ਮਾਨਜੋਕ ਮਿਸ਼ਨਰ ਪੁਲੀਸ ਸ਼੍ਰੀ ਗੁਰਪ੍ਰੀਤ ਸਿੰਘ ਜੀ ਪੁੱਲਰ ਦੇ ਆਧਿਆਤਾਂ ਮੁਤਾਬਕ ਕਮਿਸ਼ਨਟ ਅੰਬਸਡਰ ਵੱਲੋਂ ਸਾਡੇ ਅਨਸਰ ਜਿਹੜੇ ਨੇ ਕਿਸੇ ਵੀ ਤਰੀਕੇ ਦੇ ਹੈਗੇ ਨੇ ਉਹਨਾਂ ਦੇ ਖਿਲਾਫ ਲਗਾਤਾਰ ਕਾਰਵਾਈ ਜਾਰੀ ਹੈ ਬਹੁਤ ਜ਼ੋਰਦਾਰ ਤਰੀਕੇ ਨਾਲ ਅਸਲ ਅਸਲ ਦਾ ਤਰੀਕੇ ਨਾਲ ਕਾਰਵਾਈ ਕੀਤੀ ਜਾ ਰਹੀ ਹੈ ਜਿਹੜੇ ਭੜੇ ਅਨਸਰ ਹੈਗੇ ਆ ਬੇਸ਼ੱਕ ਉਹ ਐਂਟੀ ਕੇਸ ਦਾ ਕੰਮ ਕਰ ਰਹੇ ਹੋਣ ਜਾਂ ਆਮ ਇੱਕ ਦਾ ਕੰਮ ਕਰ ਰਹੇ ਹੋਣ ਮੈਂ ਦੱਸਣਾ ਚਾਹੁੰਦਾ ਸਾਡੇ ਸੀਏ 3 ਬਲਵਿੰਦਰ ਸਿੰਘ ਉਹਨਾਂ ਨੇ ਇੱਕ ਬੜੀ ਅਹਿਮ ਆਪਣੇ ਅਚੀਵਮੈਂਟ ਇੱਕ ਹਾਸਲ ਕੀਤੀ ਹੈ ਟੋਟਲ ਪੰਜ ਦੋਸ਼ੀ ਉਹਨਾਂ ਨੇ ਫੜੇ ਨੇ ਔਰ ਪੰਜ ਦੋਸ਼ੀ ਗਫ्तार ਕੀਤੇ ਨੇ ਜਿਨ੍ਹਾਂ ਕੋਲੋਂ 2 30 ਬੋਰ ਤੇ ਪਿਸਟਲ ਮਿਲੇ ਨੇ ਇੱਕ ਅਮਨ ਉਰਫ ਵਿਸ਼ੂ ਹੈਗਾ ਉਸਕੋ 30 ਬੋਰ ਦਾ ਪਿਸਟਲ ਮਿਲਿਆ ਹੈਗਾ ਇੱਕ ਹੈਦਰ ਭੱਟੀ ਹੈਗਾ ਉਸਕੋ ਵੀ 30 ਬੋਰ ਦਾ ਪਿਸਟਲ ਮਿਲਿਆ ਹੈਗਾ ਇਸੇ ਤਰ੍ਹਾਂ ਇੱਕ ਤਰੂਫ ਹੈਗਾ ਸਾਨੂੰ ਅਰਨ ਮਹਿਰਾਉਤ ਕੋ 100 ਗ੍ਰਾਮ ਹਿਰੋਇਨ ਮਿਲੀ ਹੈ ਔਰ 10000 ਡਰਗ ਮੰਨੀ ਮਿਲੀ ਹੈ ਇਸੀ ਤਰ੍ਹਾਂ ਇੱਕ ਇਸ਼ੂ ਹੈਗਾ ਇੱਕ ਉਹਦੇ ਕੋਲ ਵੀ 10000 ਡਰਗ ਮਨੀ ਮਿਲੀ ਹੈ ਔਰ ਇੱਕ ਰਾਜਵੀਰ ਚੱਡਾ ਹੈਗਾ ਇਹ ਦੋ ਰਾਉਂਡ ਮਿਲੇ ਨੇ ਇਹ ਸਾਰੇ ਹੀ ਖਜਾਨਾ ਗੇਟ ਦੇ ਰਹਿਣ ਵਾਲੇ ਨੇ ਔਰ ਜਿਹੜਾ ਹੈਦਰ ਭੱਟੀ ਹੈਗਾ ਉਹ ਅਮਨ ਐਵੇਨਿਊ ਦਾ ਰਹਿਣ ਵਾਲਾ ਹੈਗਾ ਪਹਿਲਾਂ ਚਾਰ ਦੋਸ਼ੀ ਗੁਫਤਾਰ ਕੀਤੇ ਕਿ ਉਸ ਤੋਂ ਬਾਅਦ ਫਰਦਰ ਜਿਹੜਾ ਇਨਵੈਸਟੀਗੇਸ਼ਨ ਕੀਤੀ ਗਈ ਹੈਦਰ ਭੱਟੀ ਜਿਹੜਾ ਹੈਗਾ ਇਹਦੇ ਕੋਲ ਵੀ ਇਹਦੇ ਪਿਸਟਲ ਘਰ ਦੇ ਵਿੱਚੋਂ ਹੀ ਨੇ ਲੁਕੋ ਕੇ ਰੱਖਿਆ ਸੀ ਉਹ ਰਿਕਵਰ ਕੀਤਾ ਹੈਗਾ ਬਹੁਤ ਵਧੀਆ ਅਚੀਵਮੈਂਟ ਹੈਗੀ ਆ ਔਰ ਇਹ ਜਿਹੜਾ ਹੈਗਾ ਕਿਸ ਦੇ ਨਾਲ ਜਿਹੜਾ ਹੈਗਾ ਇਹ ਜਿਹੜਾ ਅੱਗੇ ਵੀ ਕੋਈ ਕ੍ਰਾਈਮ ਹੋਣਾ ਸੀ ਉੱਤੇ ਵੀ ਨੱਥ ਪੈ ਗਈ ਇਸੇ ਤਰ੍ਹਾਂ ਇੰਸਪੈਕਟਰ ਮੋਲਕਦੀਪ CA1 ਚਾਰਜ ਨੇ ਉਹਨਾਂ ਨੇ ਵੀ ਬਹੁਤ ਅਹਿਮ ਇੱਕ ਅਚੀਵਮੈਂਟ ਹਾਸਲ ਕੀਤੀ ਹੈ ਇੱਕ ਵਿਸ਼ਾਲ ਸਾਨੂੰ ਹਰੀਰਾ ਸਿੰਘ ਗੁਜਰਪੁਰੇ ਦਾ ਹੈਗਾ ਉਹਨਕੋ 30 ਬੋਰ ਦੇ ਦੋ ਪਿਸਤਲ ਹਾਸਲ ਕੀਤੇ ਨੇ ਰਿਕਵਰ ਕੀਤੇ ਨੇ ਜਿਹੜੇ ਕਿ ਬਹੁਤ ਹੀ ਸਫਿਸ਼ਟਿਕੇਟਡ ਹੈਗੇ ਨੇ ਔਰ ਇਹ ਇਸ ਦੋਸ਼ੀ ਤੇ ਪਹਿਲਾਂ ਐਨਡੀਪੀਐਸ ਦਾ ਮਕਦਮਾ ਵੀ ਦਰਜ ਹੈਗਾ 2021 ਵਿੱਚ ਔਰ ਵੀ 21 ਸਾਲ ਦੀ ਉਮਰ ਹੈਗੀ ਹੈ ਔਰ ਇਹ ਸਾਰੇ ਹੀ ਦੋਸ਼ੀ ਜਿਹੜੇ ਹੈਗੇ ਨੇ ਤੇ 20 ਤੋਂ 30 ਦੇ ਵਿੱਚ ਵਿੱਚ ਦਰਮਿਆਨ ਹੈਗੇ ਨੇ ਉਹ ਮੈਂ ਸਮਝਦਾ ਜਿਹੜੇ ਆਪਣਾ ਚਾਰ ਪਿਸਟਲ ਰਿਕਵਰ ਹੋਏ ਨੇ ਬਾਕੀ ਹਿਰਨ ਰਿਕਵਰ ਹੋਈ ਹੈ ਸੀਏ 1 ਔਰ 3 ਵੱਲੋਂ ਤੇ ਬਹੁਤ ਵਧੀਆ ਅਚੀਵਮੈਂਟ ਹੈ ਇਹ ਸਾਰੀ ਜਿਹੜੀ ਕਾਰਵਾਈ ਹੋਈ ਹੈ ਸਾਡੇ ਐਸਪੀ ਯਾਦਵਿੰਦਰ ਐਸਪੀ ਕਰਾਇਮ ਨੇ ਔਰ ਉਹਨਾਂ ਦੀ ਨਿਗਰਾਨੀ ਚ ਹੋਈ ਹੈ ਔਰ ਐਸਆਈ ਬਲਵਿੰਦਰ ਸਿੰਘ ਸੀਏ 3 ਇੰਚਾਰਜ ਅਤੇ ਮਹੌਤਸਪੈਕਟ੍ਰਮ ਮੋਲਕ ਸਿੰਘ ਇਹਨਾਂ ਦਾ ਜਿਹੜਾ ਸੀਏ ਇੰਚਾਰਜ 1 ਨੇ ਇਹਨਾਂ ਦੇ ਦੋਨਾਂ ਨੇ ਬਹੁਤ ਵਧੀਆ ਅਚੀਵਮੈਂਟ ਹਾਸਲ ਕੀਤੀ ਹੈ ਇੰਸਪੈਕਟਰ ਮੋਲਕ ਟੀਮ ਨੇ ਬੀਤੇ ਦਿਨੇ ਵੀ ਇਹਨਾਂ ਨੇ 6 ਪਿਸਟਲ ਰਿਕਵਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਸੀ ਔਰ ਦੋਨੇ ਸੀਏ ਜਿਹੜੇ ਇੰਚਾਰਜ ਨੇ ਬੜੀ ਮਿਹਨਤ ਨਾਲ ਕੰਮ ਕਰ ਰਹੇ ਨੇ ਮੈਂ ਸਾਰੇ ਇਹਨਾਂ ਦੀ ਸ਼ਲਾਘਾ ਵੀ ਕਰਦਾ ਹਾਂ ਔਰ ਮੈਂ ਪੂਰੀ ਮਨੁਸ਼ੀਕੀਨਾ ਵੀ ਜਿਹੜੇ ਇਹ ਬੰਦੇ ਫੜੇ ਗਏ ਨੇ ਜਿਹਦੇ 4 ਪਿਸਟਲ ਵੀ ਇਹਨਾਂ ਕੋਲ ਮਿਲੇ ਨੇ ਫਰਦਰ ਇਹ ਕ੍ਰਾਈਮ ਜਿਹੜਾ ਹੋਣਾ ਸੀ ਉਹ ਵੀ ਰੋਕਿਆ ਗਿਆ ਬਾਕੀ ਇਹ ਪਿਸਟਲ ਇਹਨਾਂ ਨੇ ਕਿੱਥੋਂ ਲਏ ਨੇ ਕਿੱਦਾਂ ਆਏ ਨੇ ਉਹ ਸਾਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਥੋੜੀ ਕਿੱਥੋਂ ਇਹਨਾਂ ਨੇ ਰੂਟ ਥਰੂ ਹੋਏ ਆ ਕਿਵੇਂ ਇਹ ਜਿਹੜਾ ਵੀ ਇਨਵੋਲਪ ਆਇਆ ਗਿਆ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ ਨਾਲ ਮੈਂ ਵੀ ਦੱਸਣਾ ਜਾਵਾਂਗਾ ਇਹ ਜੀ ਇਹ ਬੰਦੇ ਜਿਹੜੇ ਵੀ ਇਸ ਤਰ੍ਹਾਂ ਦੇ ਕ੍ਰਾਈਮ ਕਰ ਰਹੇ ਨੇ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ ਤੇ ਇਹ ਕਾਰਵਾਈ ਲਗਾਤਾਰ ਇਸ ਤਰ੍ਹਾਂ ਜਾਰੀ ਰਹੇਗੀ